ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਟਾਈਮ ਜੀ ਪੌਣੇ ਸੱਤ ਹੋ ਗਏ ਸਵੇਰ ਦੇ। ਹੁਣ ਆਪਾਂ ਮੱਝਾਂ ਬੰਨ੍ਹਦੀ ਬਾਹਰੇ ਤੇ ਅੱਜ ਮਾਸੀ ਵੀ ਨਹੀਂ ਆਉਂਦੀ, ਉਹਨੇ ਫੋਨ ਕੀਤਾ, ਉਹਨੂੰ ਬੁਖਾਰ ਹੋਇਆ ਪਿਆ, ਗੋਹਾ ਵੀ ਮੈਨੂੰ ਸਿੱਟਣਾ ਪੈਣਾ। ਚਲੋ ਜੀ, ਹੁਣ ਮੱਝਾਂ ਬਣਾ ਕੇ ਮੈਂ ਸਰਦਾਰ ਜੀ ਤੋਂ ਗੋਹਾ ਚੁਕਾ ਲੂੰ, ਫਿਰ ਕੱਲੀ ਤੋਂ ਲੱਤ ਟੂਈ ਪਾ ਵਜਨ ਚੱਕਣਾ ਨਹੀਂ। ਪਿੰਦਰ ਪੀ ਰਿਹਾ ਚਾਹ, ਉਹਨੇ ਸਕੂਲ ਜਾਣਾ। ਸੈਫੀ ਨੂੰ ਚੌ ਚੜਿਆ ਪਿਆ। ਤੇ ਆਪਣੇ ਨਾ ਆਪਣੇ ਥੋੜ੍ਹਾ ਜਿਹਾ ਸਵੇਰੇ ਮੈਨੂੰ ਲੱਗਦਾ ਵੀ ਚਾਰ ਕੁ ਵਜੇ ਥੋੜ੍ਹੀਆਂ ਥੋੜ੍ਹੀਆਂ ਕਣੀਆਂ ਪਈਆਂ ਹੋਈਆਂ ਨੇ, ਮੀਂਹ ਪੈ ਗਿਆ, ਬਹੁਤ ਗਰਮੀ ਹੋਈ ਪਈ। ਅੱਜ ਮੌਸੀ ਵੀ ਨਹੀਂ ਆਉਂਦੀ,
ਕਿਆ?
ਬੁਖਾਰ ਹੋਇਆ ਪਿਆ। ਅੱਜ ਮੱਛਰ ਆ ਗਿਆ ਹੈ ਨਾ ਚਾਰ ਕਣੀਆਂ ਨਾਲ ਹੀ। ਮੈਂ ਸੰਜ ਫਿਰ।
ਅੰਦਰ ਆ ਗਿਆ।
ਹਾਂ ਵੀ ਕਿੱਥੇ ਚਲੀ?
ਖੜ ਖੜ ਖੜ
ਨਹੀਂ ਜਾਣਾ ਸਭੀ।
ਪਰਾਂ ਹੋ ਜਾਓ। ਆ ਜਾ।
ਜੰਮਲ ਗਿਆ, ਫੜ ਲੈ ਫੜ ਲੈ ਫੜ ਲੈ,
ਆ ਜਾ।
ਚੱਲ ਬੇਟਾ, ਬੱਤੀ ਜਾਂਦਾ ਪੈਰਾਂ ਨਾਲ ਦੇਖ।
ਓਏ।
ਆ ਜਾਂਬਲ ਜਾਂਦਾ ਜਿਵੇਂ ਵਿਆਹ ਜਾਣਾ ਹੁੰਦਾ। ਇਹ ਐਂ ਕਹਿੰਦਾ ਮੈਨੂੰ ਫੜ ਨਹੀਂ ਸਕਦੇ ਤੁਸੀਂ।
ਆ ਜਾ।
ਹੂੰ ਲੈ,
ਹਈ।
ਉਹ ਬਹੁਤ ਚੰਬਲਿਆ ਹੋਇਆ।
ਆ ਜਾ।
ਜਦ ਤੂੰ ਬਾਹਰ ਨਿਕਲਣਾ ਐ ਹੋ ਜਾਂਦਾ ਵੀ ਹਾਂ ਆ ਗਈ। ਲਓ ਜੀ, ਮੱਝਾਂ ਬੰਨ੍ਹਦੀ ਪਹਿਲਾਂ ਫਿਰ। ਓਏ ਚੱਲ, ਮੈਂ ਨੀ ਜਾਂਦੀ, ਭੱਜ ਫਿਰਦਾ ਰਹਿ। ਫਿਰ ਆਪਾਂ ਗੋਹਾ ਸਿੱਟਦੇ ਹਾਂ। ਇੰਨੀ ਗਰਮੀ ਕਰਤੀ ਪਾ ਕੇ ਦੋ ਕਣੀਆਂ,
ਬੜ ਬੜ।
ਹੋਰ ਅੱਗ ਲਾਤੀ ਹੁਣ। ਐ ਤਾਂ ਉਹ ਕਰਦਾ ਇਹ ਤੇ ਮੈਨੂੰ ਤੇ
ਖੁਰਚ ਵਾਲਾ ਥੋੜਾ ਜਿਹਾ ਭਰਿਆ।
ਉਹਦੇ ਤੋਂ ਤਾਂ
ਉਹ ਕੱਤੀ ਜੀ ਨਹੀਂ।
ਇੰਨੇ ਕੁ ਥਾਂ ਬੱਕਰਾ ਨੂੰ ਪੂਰਾ ਖੰਡਿਆ ਜਾਂਦੇ।
ਇਹਦਾ ਤਣੇ ਵੀ ਦੂਰ ਬੰਦ ਨੇ ਇਹਦੇ ਤਾਂ।
ਦੂਰ ਕਿੱਥੇ? ਹਾਏ,
ਆਹ ਉਹਨਾਂ ਦਾ ਕਾਦੇ ਖਾ ਫਿਰਦੇ ਨੇ ਕੰਧਾਂ ਨੂੰ।
ਆ ਮਾਂਜਾ ਹੋਰ ਲਿਆਉਣ ਵਾਲਾ ਆ ਕੰਧ ਕੋਲੇ ਆ ਗਈ।
ਹੋਰ।
ਇਹ ਤਾਂ ਫਿਰ ਗਵਾਂਢੀਆਂ ਦੇ ਘਰੇ ਨਾ ਵਗ ਜਾਣ ਕਿਤੇ ਸਾਲ ਕੁ।
ਉਧਰ ਵੀ ਗਏ ਨੇ।
ਆ ਇੱਧਰ ਲਿਆਂਦੇ।
ਡਾਇਮੰਡ ਦੇ ਆਲੂ
ਹੈ।
ਹੈ, ਡਾਇਮੰਡ ਆਲੂ ਜਾਸੀ ਨਿਕਲ ਗਈ।
ਹਾਂ, ਡਾਇਮੰਡ।
ਲੈ ਆਲੂ ਵੀ ਡਾਇਮੰਡ ਦੇ ਆਉਣ ਲੱਗ ਗਏ ਹੈ। ਨਪੁੱਤਿਆਂ ਦੇ ਕਿਸੇ ਚੀਜ਼, ਕੋਈ ਚੀਜ਼ ਹੈਗੀ ਬਿਨਾਂ ਬ੍ਰਾਂਡ ਤੋਂ?
ਇਹ ਬਾਬੇ
ਆਲੂ ਵੀ ਡਾਇਮੰਡ ਦੇ ਆ ਗਏ, ਬ੍ਰਾਂਡ ਦੇ। ਹੁਣ ਮਨੀ ਪਲਾਂਟ ਲੋਟ ਹੋ ਗਿਆ ਥੋੜਾ ਜਿਹਾ। ਕੁੱਕੜੀਆਂ ਕੁੱਕੜੀਆਂ ਖਾਣ ਦਾ ਵੀ ਟਾਈਮ ਨਹੀਂ ਲੱਗਦਾ। ਆ ਦੇਖੋ ਜੀ, ਸਾਡਾ ਇੱਕ ਹੋਰ ਕੰਮ ਵੱਧ ਗਿਆ, ਪਰ ਅਸੀਂ ਪਹੁੰਚ ਗਏ ਤੀ ਘਰੇ। ਗੱਡੀ ਦਾ ਟਾਇਰ ਪਟ ਗਿਆ ਮੂਹਰਲੀ ਦਾ, ਮੂਹਰਲਾ ਟਾਇਰ, ਹੋਰ ਖਰਚਾ ਖੜਾ ਹੋ ਗਿਆ। ਨਾ ਹੁਣ ਇਕੱਲਾ ਇਕੱਲਾ ਸਿੰਗਲ ਸਿੰਗਲ ਟਾਇਰ ਪਵਾਉਂਗੇ?
ਇੱਕ ਉਹ ਆਨੇ, ਇੱਕ ਪਵਾ ਲਾਂਗੇ, ਡੰਗ ਲੈ ਲੂ ਵਾਹ ਨਵੀਂ ਨੇ, ਇਹਨਾਂ ਨੂੰ ਤਾਂ ਕੀ ਹੋਇਆ।
ਹਾਂ, ਉਹ ਪਿੰਦਰ ਕਹਿੰਦਾ ਫਿਰ ਇੱਕ ਪਹਿਲਾਂ ਘਰ ਜਿਆ ਕਰੂਗਾ,
ਨਾ ਫਿਰ
ਜਾਂ ਐਂ ਕਰ ਲਓ ਮੂਹਰਲੇ ਦੋ ਇਕੱਠੇ ਪਵਾ ਲਓ, ਮਗਰਲੇ
ਲੱਗ ਜੇ ਪਤਾ ਮਗਲੇ ਨੂੰ ਤਾਂ ਕੀ ਹੁੰਦਾ।
ਮਗਰਲੇ ਫੇਰ ਪਵਾ ਲਿਓ। ਓ ਆਹੋ, ਮੈਨੂੰ ਭੁੱਖ ਲੱਗੀ ਹੈ, ਮੈਂ ਤਾਂ ਅਮਰੂਦ ਖਾ ਖਾ ਟਾਈਮ ਪਾਸ ਕਰੀ ਜਾਂਦੀ ਹਾਂ। ਮੈਗੀ ਤਾਂ ਬਣਾ ਲਓ ਆਪ। ਉਹ ਬਾਈ ਤੜਕਾ ਲਾ ਲੈ ਗੰਢਾ ਚੀਰ ਕੇ। ਆਹੋ, ਆ ਫਿਰ ਤੜਕਾ ਲਾ ਲੈ। ਆਹੋ, ਸਵਾਦ ਕਿਉਂ ਨਹੀਂ ਬਣਦੀ? ਆ ਡਾਇਮੰਡ ਦੇ ਆਲੂ ਪਾ ਲਾ ਵਿੱਚ। ਹੈ ਸ਼ੈਫੀ ਬਾਸੀਆਂ ਲਈ ਜਾਂਦਾ, ਬਾਸੀਆਂ ਲੈ ਰਿਹਾ। ਲਓ ਜੀ, ਮੱਝਾਂ ਬੰਨ੍ਹਤੇ ਤੇ ਚਾਰ ਵਜੇ ਮੈਂ ਤੇ ਪਿੰਦਰ ਨੇ ਤਾਂ ਖਾ ਕੇ ਬੇਲੀਆਂ ਵੀ ਹੋ ਗਈਆਂ। ਆਹ ਦੇਖ ਨੇ ਮਰੀ ਜੀ ਨੇ ਗੋਹਾ ਕਿਵੇਂ ਵੱਢਿਆ।
ਹੈ
ਮੈਂ ਨਮਾਉਣ ਵਾਲੀਆਂ ਨੇ।
ਅੱਜ ਤਾਂ ਨਹਾਈ, ਅੱਜ ਮੰਗਲਵਾਰ ਹੀ ਹੈ।
ਲੈ ਨਹੀਂ, ਫਿਰ ਆਪਾਂ ਪਰਸੋਂ ਦੇ ਨਾਤੇ ਹੋਏ।
ਫਿਰ ਕੀ ਹੁੰਦਾ?
ਗਰਮੀ ਐ। ਕਰਤੇ ਕੁੜਤੇ ਪਜਾਮੇ ਲੋਟ ਨੇ,
ਪਤਾ ਨਹੀਂ, ਦੇਖਣ ਵਾਲੇ ਨੇ।
ਕਿਤੇ ਐਂ ਤਾਂ ਨਹੀਂ ਫੜ ਲਿਆ। ਮੈਂ ਆਏ ਖਾਣ ਕਣੀ ਆਏ ਕੀ ਬਸ ਮੈਂ ਕੱਲ ਸਮਾਨ ਲੈ ਕੇ ਨਹੀਂ ਆਈ, ਤੂੰ ਵੀ ਜਮੀ ਨਹੀਂ ਆਇਆ ਵੀ ਖਾਣ ਖੂਣ ਨੂੰ ਲਿਆ ਦੇ ਕੁਛ। ਆ ਦੇਖ, ਹਾਏ ਹਾਏ, ਮੈਂ ਤਾਂ ਪੁੜਪੜੀ ਚੀਜ਼ ਪਈ ਜਾਂਦੀ ਹੈ।
ਕਿਆ?
ਦੋ ਵਜੇ ਦੀ ਲੱਗੀ ਇੱਥੇ।
ਕੀ ਕਰਨਾ?
ਆਹ ਕੱਢਣ ਵਾਲੇ ਪਏ ਤੇ ਸੂਟ ਸਾਟ, ਦਸ ਦਿਨ ਹੋ ਗਏ, ਪੰਦਰਾਂ ਤੀਆਂ ਜੀ ਫਿਰੀ ਗਿਆ ਹੈ। ਅਗਲੇ ਦੀਆਂ ਵੀ ਤੀਆਂ ਰੱਖੜੀਆਂ ਲੰਘਾਤੀਆਂ, ਸੂਟ ਭੇਜਣ ਕਣੀਆਂ।
ਚੱਲ ਪਿਆ ਸੱਚ ਉਹ ਪਾਉ ਆ ਡਾਕਖਾਨਾ।
ਚੱਲ ਪਏ, ਚੱਲ ਸ਼ੁਕਰ ਆ, ਮੈਂ ਕੱਢੇ ਪਏ ਨੇ, ਤੜਕੇ ਲੈ ਕੇ ਜਾਓ ਇਹਨਾਂ ਦਾ।
ਹਾਂ, ਉਹ ਤੜਕੇ ਫਿਰ ਪਹਿਲਾਂ ਪਾਈ, ਰਸ ਬਹੁਤ ਹੈਗਾ।
ਹਾਂ ਹਾਂ, ਸਾਢੇ ਅੱਠ ਵਜੇ ਨੂੰ ਤੂੰ ਲੈ ਕੇ ਤੁਰ ਜੀ ਉਰੋਂ। ਇੱਕ ਰੁਪਈਏ ਚ ਉਹ ਸੌ ਰੁਪਈਆ, ਪੰਜ
ਕਿਹਨੇ?
ਪੰਜ ਸੌ ਤਾਂ ਪਿੰਦਰ ਨੇ ਕੱਢ ਲਿਆ ਤੇ ਇੱਕ ਰੁਪਈਆ ਛੱਡਤਾ। ਉਹ ਤਾਂ ਉਹ ਵੀ ਪੱਟਦੇ ਤੇ ਮਹਾ ਪਿਆ ਰਹਿਣ ਦੇ, ਕੋਈ ਨਾ।
ਸਾਂਭ ਕੇ ਰੱਖੋ ਉਹਨੂੰ, ਕਦੇ ਸਾਗਨ
ਆਈ ਚ ਧਰਿਆ ਹੋਇਆ ਸੀ ਸੁਹਾਗਣ ਵਾਲੇ, ਉਹ ਤੇਰੇ ਉਹ ਚ ਬਥੇਰੇ ਪਏ ਨੇ।
ਹੋਰ ਦੇਣਾ ਪਿਆ। ਕਾਰਡ ਕਾਰਡ ਵਧੀਆ ਇਹ।
ਕਿੱਥੋਂ ਲਿਆਇਆ ਦੀ ਉਹ ਇੰਨੇ? ਕਾਰਡ ਵਧੀਆ ਹੈ।
ਪਿੰਦਰ
ਆ ਪਿਆ ਅੰਦਰ, ਉਹਨੂੰ ਕਹਦੇ ਮੈਂ ਆਹ ਕਰ ਲੂ, ਪਾਣੀ ਪੂਣੀ ਪਿਆ ਦੂ, ਤੂੰ ਟੋਕਾ ਕਰ ਦੇ।
ਦਾਲ ਸਬਜ਼ੀ ਬਣਾਉਣੀ, ਰਸੋਈ ਦਾ ਹਾਲ ਦੇਖਣਾ। ਆਹ ਟੂਬ ਜੀ ਉਧਰ ਲੈ ਕੇ ਜਾ ਪੀਤੀ ਦੀ, ਇੱਥੇ ਕਾਹਨੂੰ ਸਿੱਟਤੀ, ਉੱਤੇ ਬਹਿ ਕੇ ਅਸੀਂ ਖਰਾਬ ਕਰ ਦਾਂਗੇ। ਤੂੰ ਆ ਜਾ ਪਹਿਲਾਂ ਏਸੀ 'ਚ।
ਲਿਆਓ ਬਈ ਸ਼ੇਫੀ ਬਹਿ ਗਿਆ ਆਰਾਮ ਨਾਲ।
ਹਾਂ, ਇਹ ਤਾਂ ਵਿੜਕ ਆ ਜਾਂਦੀ ਜਦੋਂ ਮਾੜਾ ਜਿਹਾ ਦੱਬ ਲੈਂਦੀ ਆ ਮੈਨੂੰ। ਲਓ ਜੀ, ਆਪਾਂ ਜਿਹੜੇ ਬਿੱਲ ਬਣਾਉਣ ਵਾਲੇ ਪਏ ਤੇ ਉਹ ਬਣਾਤੇ, ਜਿਹੜੇ ਕਿੱਦਾਂ ਦਾ ਕੰਮ ਖੜਾ ਸੀ ਸਾਰੇ ਸੂਟ ਕੱਢ ਲਏ। ਅੱਜ ਪੋਸਟ ਆਫਿਸ ਵੀ ਚੱਲ ਪਏ। ਹੁਣ ਆਪਾਂ ਆਹ ਪਾਰਸਲ ਨੇ ਸਾਰੇ ਕੱਢ ਦਈਏ ਕਰਾਂ, ਸ਼ਾਮ ਨੂੰ ਪੈਕ ਕਰਕੇ ਪਾਵਾਂਗੇ ਇਹਨਾਂ ਨੂੰ ਸਵੇਰੇ, ਕਿਉਂ ਹੁਣ ਦਸ ਦਿਨ ਹੋ ਗਏ ਸਾਰਿਆਂ ਨੂੰ ਵੀ ਪੂਰਾ ਰਸ ਹੋਇਆ ਪਿਆ। ਤੇ ਲੈਸਾਂ ਲੂਸਾਂ ਵੀ ਆਪਣੇ ਤਾਂ ਖਤਮ ਹੋਈਆਂ ਪਈਆਂ ਨੇ
ਹੈ
ਲੈਸਾਂ।
ਚਾਰਜ ਆਪਣਾ
ਤੇਰੇ ਫੋਨ ਦਾ ਚਾਰਜ ਤਾਂ ਉੱਧਰ ਹੈ, ਉੱਧਰ ਹੈ ਫਰਿੱਜ ਤੇ
ਮੇਰੇ ਵਾਲਾ ਲਾਇਆ ਤੇ ਅੱਜ ਇਸੇ ਉਹ ਪਹਿਲਾਂ ਨਾਲੋਂ ਤਾਂ ਘੱਟ ਆਇਆ,
ਲਾਇਆ ਤੀ। ਕਿੰਨਾ ਆਇਆ
ਐਤਕੀ ਆਇਆ ਤਰਤਾਲੀ ਸੌ ਕੁਛ ਰੁਪਈਏ।
ਨਾ ਫਿਰ ਐਤਕੀ ਨਾਲੇ ਆਪਾਂ ਵਿੰਡੋ ਲਾਉਂਦੇ ਰਹੇ ਹਾਂ।
ਹਾਂ, ਪਹਿਲਾਂ ਨਾ ਇਹ ਸੀਗਾ ਛੇ ਹਜ਼ਾਰ, ਦਿਨ ਰਾਤ ਚੱਲਦਾ ਸੀ, ਸਾਰਾ ਦਿਨ ਰਾਤ ਵੀ।
ਪਹਿਲਾਂ ਇਹ ਬਾਹਲਾ ਚੱਲਦਾ ਸੀ, ਪਹਿਲਾਂ ਦਿਨ ਰਾਤ ਚੱਲਦਾ ਸੀ, ਹੁਣ ਤਾਂ ਇਹ ਖੜ ਹੁਣ ਤਾਂ ਇਹ ਖੜ ਗਿਆ।
ਹੁਣ ਇਹ ਐਤਕੀ ਖੜਾ ਕੇ
ਹੁਣ ਤਾਂ ਇਹ ਥੋੜਾ ਟਾਈਮ ਹੀ ਚੱਲਦਾ। ਮੈਂ ਲਾ ਲੈਂਦੀ ਹਾਂ ਦੁਪਹਿਰੇ ਜੇ ਚਾਹ ਜੀ ਪੀ ਕੇ, ਜਦੋਂ ਕਾ ਜਾ ਹੁੰਦਾ ਉਹ ਤਾਂ ਕੋਈ ਲਾਉਂਦਾ ਹੀ ਨਹੀਂ ਇਹਨੂੰ। ਚੱਲ ਚੱਲ, ਜੇ ਜਿਹਾ ਬਿੱਲ ਘੱਟ ਆਇਆ ਜਿਹਾ ਇੱਧਰ ਸੱਪ ਨਿਕਲ ਗਿਆ।
ਹਾਂ
ਆਹ ਟਾਇਰ ਦਾ ਕੰਮ ਤਾਂ ਉੱਥੇ ਹੀ ਲੈ ਗਏ ਚੱਕ ਕੇ। ਸਪਿੰਦਰ ਹੈ ਫੇਰ ਸਮ ਸਮਝ ਨਹੀਂ ਆਉਂਦੀ, ਕਹਿੰਦਾ ਕਿਵੇਂ ਕਰਿਆ ਤੁਸੀਂ ਕੁਛ।
ਪਹਿਲਾਂ ਇਹ ਚੱਲਿਆ ਵੀ ਜ਼ਿਆਦਾ ਆ। ਪਹਿਲੇ ਮਹੀਨੇ ਵਾਲਾ ਜ਼ੀਰੋ ਆ ਗਿਆ ਤੇ ਉਹੀ ਵੱਧ ਮਾਰਿਆ, ਅਠਾਹਠ ਸੌ ਤੇ ਠੋਕਿਆ, ਐਤਕੀ ਤਰਤਾਲੀ ਸੌ ਆ ਮਹੀਨੇ ਦਾ।
ਹੂੰ, ਬਸ ਬਸ ਆਹੀ ਵੀ ਲਾਊਗਾ ਹੁਣ।
ਹਾਂ,
ਹੁਣ ਤਾਂ ਘਟ ਗਿਆ, ਰਾਤ ਰਾਤ ਵਾਲਾ ਤਾਂ ਰਹਿ ਗਿਆ।
ਬਸ ਹੁਣ ਘੱਟ ਚਲਾ ਦਿਆ ਕਰ।
ਹੂੰ, ਹੁਣ ਤਾਂ ਚੱਲਦਾ ਹੀ ਨਹੀਂ। ਆਪ ਦੋ ਵਜੇ ਤੋਂ ਬਾਅਦ ਕਹਾਂ ਜਾ ਹੁੰਦਾ। ਖੜਾ ਹੋ, ਪਾਣੀ ਪਿਆ ਮੈਂ ਸਾਨੂੰ ਨਮਾ ਦੇ।
ਸਾਢੇ ਪੰਜ ਹੋ ਗਿਆ।
ਸਾਢੇ ਪੰਜ ਹੋ ਗਏ ਹੁਣ। ਸੈਫੀ ਮਗਰ ਮਗਰ ਫਿਰਦਾ। ਲੈ ਮੈਂ ਪਹਿਲਾਂ ਰਸੋਈ 'ਚ ਭਾਂਡੇ ਭੂੰਡੇ ਸਾਫ਼ ਕਰਾਂ, ਫਿਰ ਆਲੂ ਪਕੌੜੇ ਦੀ ਦਾਲ ਬਣਾਵਾਂਗੇ ਅੱਜ, ਡਾਇਮੰਡ ਆਲੂ ਦੀ।
ਹਾਂ, ਨਾ ਪਤਾ ਲੱਗ
ਬਾਬਾ ਕਹਿੰਦਾ ਡਾਇਮੰਡ ਆਲੂ ਨੇ, ਹੋਰ ਫਿਰ ਵਾਪਸ ਕਰ ਦਾਂਗੇ। ਭਾਂਡੇ ਤਾਂ ਅੱਜ ਥੋੜੀ ਨੇ, ਮੈਂ ਸਵੇਰ ਵਿੱਚ ਦੀ ਕਰ ਕਰਤੀ ਕੰਮ। ਹੋਰ ਇੱਕ ਸੌ ਵੀਹ ਦੀ ਪਸੇਰੀ ਦਿੱਤੀ ਹੈ। ਡਾਇਮੰਡ ਆਲੂ ਨੇ, ਦੇਖੋ ਆਲੂਆਂ ਦਾ ਵੀ ਬ੍ਰਾਂਡ ਆ ਗਿਆ। ਠੀਕ ਹੈ, ਚਲੋ ਜੀ, ਸਾਢੇ ਪੰਜ ਹੋ ਗਏ, ਸਰਦਾਰ ਜੀ ਆ ਗਏ। ਇੱਥੇ ਆਪਾਂ ਸਾਰਾ ਮੈਂ ਪਾਰਸਲ ਵਗੈਰਾ ਜਿੰਨੇ ਵੀ ਹੈਗੇ ਨੇ ਸਾਰੇ ਹੁਣ ਸੂਟ ਵੀਡੀਓ ਐਡੀਟਿੰਗ ਕਰਕੇ ਕੱਢਦੀ ਹਾਂ। ਕੋਸ਼ਿਸ਼ ਕਰਾਂਗੇ ਵੀ ਸ਼ਾਮ ਨੂੰ ਅਸੀਂ ਪੈਕਿੰਗ ਕਰ ਲਈਏ, ਸਵੇਰੇ ਬੜੀ ਔਖੀ ਹੋ ਜਾਂਦੀ ਹੈ। ਹਾਂਜੀ, ਚੱਪਲਾਂ ਇਹ ਪੀਤੀ ਨੂੰ ਕਿਹਾ ਸੀ ਉਧਰ ਧਰ ਦੇ। ਦੇਖਾਂ ਕੁੜਤੇ ਪਜਾਮੇ ਦਾ ਕੀ ਕਰਤਾ।
ਸੈਟਿੰਗ ਕਰੀ ਆ, ਦੇਖਾਂ ਪਜਾਮਾ ਤਾਂ ਇੱਕ ਪਾ ਲਿਆ।
ਬਸ ਦਾ ਕੁੜਤਾ ਹੱਥ 'ਚ ਹੀ ਫੜ ਕੇ ਦੇਖਿਆ ਜਾਊ।
ਹੂੰ
ਕਰ ਪਜਾਮਾ ਜ਼ਿਆਦੇ ਕਰਤਾ ਮੈਨੂੰ ਲੱਗਦਾ ਅੰਗਰੇਜ਼।
ਥੋੜਾ ਜਿਹਾ ਉਹ ਕਰਤੀ ਤੇ ਬੁੜੀ ਕੀ ਕਰਤਾ, ਪੈ ਗਿਆ ਫਰਕ ਹੁਣ ਤਾਂ, ਪਰ ਥੋੜਾ ਹੀ ਕਰਿਆ।
ਝੋਲੀ ਆਖਿਆ ਤੇ ਇਹਨੂੰ ਮਾਰਤੀ ਹੂੰ ਸੌਣ।
ਬੁੜੀਆਂ ਵਾਲੇ ਸੂਟਾਂ ਵਾਂਗੂ ਇੱਥੋਂ ਫਿਟਿੰਗ ਜੀ ਕਰਤੀ, ਵਿੱਚ ਸਿਉਣ ਮਾਰ ਕੇ ਬੁੜੀਆਂ ਨੇ।
ਹੈ। ਆਹੋ ਦੇਖ ਲਿਆ ਉਹਨੇ ਬਸ ਪਾਇਆ ਮੈਂ।
ਹਾਂ, ਖੁੱਲਾ ਜਿਹਾ ਵਾਲਾ। ਪਜਾਮੇ 'ਚ ਕੀ ਤੀ? ਪਜਾਮੇ ਵੀ ਖੁੱਲੇ ਤੇ।
ਪਰ ਲੈ ਉੱਚਾ ਕਰਤਾ ਸੌਂਕਾ ਦੀ।
ਪਤਾ ਜੱਟ ਦਾ ਪਜਾਮਾ ਕੁੜੇ ਉੱਚਾ ਹੋ ਗਿਆ ਹੈ। ਆ ਕੀ ਹੋ ਗਿਆ?
ਉੱਚਾ ਤਾਂ ਹੈ, ਉਹਨੂੰ ਕਿਹਾ ਨਹੀਂ ਤੀ ਵੀ ਉੱਚਾ ਕਰ। ਉਹਨੂੰ ਆਹ ਚੀਜ਼ ਭੀੜੀ ਆਖਿਆ ਸੀਗਾ, ਉਹਨੂੰ ਮੈਂ ਪੁੱਛਦਾਗਾ।
ਥੱਲੇ ਕਰ, ਥੱਲੇ ਕਰ ਲੈ ਥੋੜਾ। ਇੰਨਾ ਉੱਚਾ ਚੜਾਉਣੇ ਤੋਂ ਇਹ ਥੱਲੋਂ ਮੂਰੀਆਂ ਵੀ ਦੇਣੀਆਂ ਹੋਈਆਂ ਨੇ ਪਜਾਮੇ ਤੇ, ਥੱਲੋਂ ਤਾਂ ਕੋਈ ਦਿੱਕਤ ਹੀ ਨਹੀਂ ਦੀ।
ਉਹਨੂੰ ਐ ਆਖਿਆ ਸੀ ਵੀ ਖੁੱਲਾ ਹੈਗਾ।
ਐਤਕੀ ਤਾਂ ਕੁੜਤੇ ਪਜਾਮੇ ਦਾ ਨਾਸ ਮਾਰਤਾ। ਉੱਪਰ ਕਰੀ, ਉੱਪਰ ਕਰੀ, ਉੱਪਰ ਕਰੀ, ਉੱਪਰ ਕਰ, ਥੋੜਾ ਜਿਹਾ ਉੱਪਰ ਕਰ।
ਲੈ ਹੁਣ ਇੱਥੇ ਬੰਨਿਆ ਕਰੂੰਗਾ।
ਇੰਨਾ ਵੀ ਪੈਰਾਂ 'ਚ ਕਿਉਂ ਪਾਇਆ? ਬਸ ਐਂ ਜੀ ਕਰਨਾ ਪਿਆ ਕਰੂ ਤੈਨੂੰ।
ਲੈ
ਇਹ ਤਾਂ ਉੱਚੇ ਹੋ ਗਏ।
ਉੱਚੇ ਕਰਤੇ ਪਜਾਮੇ। ਲੈ ਕੇ ਜਾਊਂ ਵੀ ਤੈਨੂੰ ਆਖਿਆ ਤਾਂ ਝੋਲੀ ਆ ਗਈ, ਝੋਲੀ ਉਮੀ ਛੱਡੀ ਬੈਠਾ ਤੂੰ।
ਕੁੜਤਾ ਵੀ ਪਾ ਕੇ ਦੇਖ ਲੈ। ਚੱਲ ਹੁਣ ਤਾਂ ਫਿਰ ਆ ਪਾ ਲਿਆ ਤੈਂ। ਬਸ ਐਤਕੀ ਤਾਂ ਉਹਨੇ ਤੇਰੇ ਕੱਪੜੇ ਖਰਾਬ ਹੀ ਕਰ ਰੱਖੇ ਨੇ।
ਮੈਂ ਪੈਸੇ ਉਨੀ ਲੈ ਗਿਆ, ਸਾਢੇ ਛੇ ਸੌ ਤੋਂ ਵਧੀਆ ਆ ਗਿਆ ਮੇਰੇ।
ਪਹਿਲੀ ਪੈਸੇ ਤੇ ਆਇਆ ਤੂੰ, ਥੋੜੇ ਮੋਟੇ ਤਾਂ ਰੱਖਣੇ ਤੇ। ਪੈਸੇ ਤਾਂ ਲੈ ਗਿਆ। ਚਲੋ ਚਲ, ਪਿੰਦਰ ਦਾ ਕਹਿਣਾ ਡੈਡੀ ਦੇ ਕੁੜਤੇ ਪਜਾਮੇ ਪਾਏ, ਕਹਿੰਦਾ ਐਂ ਲੱਗਦਾ ਜਿਵੇਂ ਰੈਡੀਮੇਡ ਲੈ ਆਂਦਾ।
ਹੋਰ ਸਾਨੂੰ ਆ ਜਿਹੜੇ ਆ ਕੇ ਉਹਨੂੰ ਕਦੋਂ ਹੁਣੀ ਨੀਵੀਂ ਕਰ ਭਾਈ।
ਆ ਹਾਂ, ਕਹਿੰਦਾ ਮੈਂ ਘੰਟੇ ਨੂੰ ਲੈ ਕੇ ਜਾਊਂਗਾ।
ਅਹੀਂ ਲੈ ਕੇ ਜਾਊਂ।
ਹੁਣ ਤਾਂ ਫੋਨ ਚਾਰਜ
ਦੂਜਾ ਪਾਣੀ ਜਾ ਕੱਢ ਕੇ ਉਹ ਕਰ।
ਕੀ ਕਰਾਂ?
ਆ ਵੀ ਫੜਾਇਆ ਹੁਣ ਜਿਹੜਾ ਅੱਜ ਪਾ ਕੇ ਲੈ ਕੇ ਤੇ।
ਅੱਛਾ,
ਆ ਦੂਜਾ ਬਣਾਈ ਇੱਕ ਉਹ ਵੀ ਦੇਖਾਂ ਹੀ ਕਰਤਾ, ਇੱਕ ਨਾਲ ਦੀ ਕਰੇ ਉਹਨੇ।
ਪਜਾਮਾ ਪਜਾਮਾ ਹੁਣ ਇੱਕ ਸੇਮ ਹੀ ਕਰਿਆ ਉਹਨੇ। ਆ ਮੈਨੂੰ ਫੜਾ ਦੇ ਦੂਜਾ ਦੀ ਟਾਈਮ ਮਾਰਦਾ। ਹਾਏ, ਸਿਰ 'ਚ ਚੀਸ ਪਈ ਜਾਂਦੀ ਹੈ।
ਹਾਂ ਦੱਸ ਰਿਹਾ ਤਾਂ ਹੁਣੀ ਛੋਟੇ ਕਰ ਰੱਖੇ ਨੇ।
ਹੂੰ, ਛੋਟੇ ਕਰਤੇ। ਬਸ ਇਹ ਦੋਨੇ ਪਜਾਮੇ ਲੈ ਜੀ ਤੜਕੇ ਉਹਦੇ ਕੋਲੇ।
ਲੈ
ਤੂੰ ਤਾਂ ਉਦੋਂ ਨੂੰ ਗਰਮੀ ਨਿਕਲ ਜੂ ਜਦੋਂ ਨੂੰ ਉਹ ਤੇਰੇ ਪਜਾਮੇ ਲੋਟ ਕਰਕੇ ਦੇਊਗਾ ਮਹੀਨੇ 'ਚ ਕੋਈ।
ਸ਼ਰਟ ਪਾ ਕੇ ਦੇਖ ਲੂ ਵੀ ਆਖਿਆ ਤਾਂ ਤੈਨੂੰ ਆ ਚੀਜ਼ਾਂ ਗਾ, ਦੇਖੀ ਆ ਝੋਲੀਆਂ ਕਿੱਡੀਆਂ ਕਿੱਡੀਆਂ ਬਣਾ ਰੱਖੀਆਂ ਨੇ।
ਐਤਕੀ ਤਾਂ ਕਹਿ ਤੂੰ ਬੋਲਾ ਹੋ ਗਿਆ। ਇਹ ਠੀਕ ਲੱਗਦਾ।
ਆਹ ਠੀਕ ਆ।
ਹਾਂ, ਇਹ ਠੀਕ ਹੈ। ਆ ਇੱਕ ਕਰਤਾ।
ਆ ਗਾ ਓਏ, ਇਹਨੂੰ ਉਹ ਕਰ ਲੋ। ਆਹ ਤਾਂ ਚੱਲ ਠੀਕ ਆ, ਚੱਲ ਜੂ।
ਹੂੰ, ਇਹ ਤਾਂ ਲੋਟ ਆ ਥੋੜਾ ਜਿਹਾ।
ਕਾਹਨੂੰ ਫੜਾਉਣਾ ਹੁਣ ਬਾਰ ਬਾਰ।
ਉਹ ਕਹੂਗਾ ਲੈ ਜਾ ਭਾਈ ਆਪਦੇ ਕੁੜਤੇ ਪਜਾਮੇ।
ਆਹ ਆ ਚੀਜ਼ ਉਹਨੂੰ ਆ ਝੋਲੀ ਆਖਿਆ ਸੀਗਾ।
ਸਾਰੀ ਗਰਮੀ ਹੋ ਗਈ ਤਾਂ ਤਾਂ ਮੇਰਾ ਲਹੂ ਪੀ ਰੱਖਿਆ।
ਆਹ ਤਾਂ ਠੀਕ ਆ, ਚੱਲ ਸਾਰ ਲਾਂਗੇ ਹੋਰ ਕੀ।
ਬਸ ਗਾਹਾਂ ਨੂੰ ਇਹਦੇ ਨਾਲ ਪਿਛਲੇ ਸਾਲ ਇੰਨੇ ਸੋਹਣੇ ਸਿਉਂਤੇ ਤੇ, ਪਿਛਲੇ ਸਾਲ ਆ ਸੋਹਣੇ ਸਿਉਂਤੇ ਹੋਏ ਨੇ, ਕੀ ਪਤਾ ਤੀ।
ਹੂੰ ਕੱਲਾ ਜ਼ਿਆਦਾ ਰੱਖੀ। ਆਹ ਤਾਂ ਚੱਲ ਠੀਕ ਆ।
ਲੈ ਫੜਾ ਉਹਨੂੰ, ਪਿੰਦਰ ਨੂੰ ਕਹਿ ਪਾਣੀ ਪਿਆ ਦੂ, ਤੂੰ ਟੋਕਾ ਕਰ ਦੇ।
ਆ ਲੈ।
ਚੱਲ ਹੁਣ ਸਾਹਿਬੀ ਤੇਰੇ ਨਾਲ ਜੋ
ਆ ਬੈਠੀ।
ਹੁਣ ਤਾਂ ਬੈਠਾ ਇਹ। ਚਲੋ ਜੀ, ਸਰਦਾਰ ਜੀ ਦੇ ਕੁੜਤੇ ਪਜਾਮੇ ਨਹੀਂ ਲੋਟ ਆਉਂਦੇ ਤੇ ਬਾਹਲਾ ਕੰਮ ਉਲਝਿਆ ਪਿਆ। ਤੇ ਹੁਣ ਮੈਂ ਪਹਿਲਾਂ ਸਬਜ਼ੀ ਚੀਰਦੀ ਹਾਂ, ਆਲੂ ਪਕੌੜਿਆਂ ਦੀ ਬਣਾਵਾਂਗੇ ਸਬਜ਼ੀ। ਸਾਨੂੰ ਬਾਬਾ ਕਹਿੰਦਾ ਡਾਇਮੰਡ ਦੇ ਆਲੂ ਲਓ ਕਰਾ। ਆਹ ਆ ਗਿਆ ਸੈਫੀ, ਕਹਿੰਦਾ ਬੈਠਾ ਇਹ ਨਹੀਂ ਗੇਟ ਖੁੱਲਾ ਰਹਿਣ ਦਿੰਦਾ ਅੜਿਆ। ਡਾਇਮੰਡ ਦੇ ਆਲੂਆਂ ਦੀ ਸਬਜ਼ੀ ਬਣਾ ਕੇ ਦੇਖਿਓ, ਕਰਾਰੀ ਬਣਦੀ ਹੈ। ਹੁਣ ਦੇਖਦੇ ਹਾਂ ਫਿਰ, ਨਹੀਂ ਅਸੀਂ ਕੱਲ੍ਹ ਨੂੰ ਮੋੜ ਦਾਂਗੇ, ਮਿੱਠੇ ਆਲੂ ਵਧੀਆ ਨਹੀਂ ਲੱਗਦੇ ਹੈਗੇ। ਚਲੋ ਜੀ, ਬਾਕੀ ਆਪਣਾ ਹੁਣ ਆਪਾਂ ਕਰ ਲਿਆ ਕੰਮ ਸ਼ੁਰੂ।
ਕੱਲ੍ਹ ਵਾਲੀ ਵੀਡੀਓ 'ਚ ਇੱਥੇ ਹੀ ਹੋਊਗਾ। ਸਵੇਰੇ ਸੂਟਾਂ ਦੀ ਵੀਡੀਓ 'ਚ ਆਪਾਂ ਕਾਟਨ ਦੇ ਸੂਟਾਂ ਦੀ ਸੇਲ ਲਾਵਾਂਗੇ। ਸਾਰੀਆਂ ਭੈਣਾਂ ਉਹ ਸੂਟਾਂ ਦੀ ਵੀਡੀਓ ਜ਼ਰੂਰ ਦੇਖ ਲਿਓ, ਸੋਹਣੇ ਸੋਹਣੇ ਸੂਟ ਉਹਦੇ 'ਚ ਬੁੱਕ ਕਰ ਲਿਓ ਜੀ। ਤੇ ਇੱਕ ਮੇਰੀ ਭੈਣ ਨੂੰ ਰਿਕੁਐਸਟ ਹੈ ਜੀ, ਮੇਰੇ ਕੋਲੋਂ ਦੋ ਸੂਟ ਬੁੱਕ ਕੀਤੇ ਹੋਏ ਨੇ ਉਹ ਦੀਦੀ ਦੇ। ਇੱਕ ਵਰਕ ਵਾਲਾ ਸੂਟ ਹੈ ਘੇਰ ਤੇ, ਪ੍ਰਿੰਟਡ ਸੂਟ ਦੇ ਉੱਪਰ ਘੇਰ ਤੇ ਉਹਨਾਂ ਨੇ ਫਲਾਵਰ ਬਣਵਾਏ ਨੇ। ਇੱਕ ਟੀ ਸਟਾ ਦਾ ਸੂਟ ਹੈ ਜੀ। ਦੀਦੀ, ਮੇਰੇ ਕੋਲੋਂ ਤੁਹਾਡਾ ਨੰਬਰ ਨਿਕਲ ਗਿਆ ਜੀ। ਜੇ ਤੁਸੀਂ ਬਲੌਗ ਦੇਖਦੇ ਹੋ, ਜ਼ਰੂਰ ਮੇਰੇ ਨਾਲ ਕੰਟੈਕਟ ਕਰਿਓ। ਆਪਣਾ ਨੰਬਰ ਉਹੀ ਚੱਲਦਾ, ਮੈਨੂੰ ਮੈਸੇਜ ਕਰ ਦਿਓ। ਲੁਧਿਆਣਾ ਸਾਈਡ ਦੇ ਉਹ ਦੀਦੀ ਨੇ ਮੇਰਾ ਖਿਆਲ। ਹੁਣ ਮੈਨੂੰ ਪਤਾ ਨਹੀਂ ਫੋਨ 'ਚੋਂ ਨੰਬਰ ਅੱਧ ਵਿਚਾਲਾ ਜਿਹਾ ਹੋਇਆ ਪਿਆ, ਕੁਛ ਕਹਿ ਗਏ ਨੇ, ਕੁਛ ਕਹੇ ਨਹੀਂ। ਦੀਦੀ, ਰਿਕੁਐਸਟ ਆ, ਤੁਹਾਡੇ ਸੂਟ ਆਏ ਪਏ ਨੇ ਜੀ, ਤੁਸੀਂ ਆਪਣੇ ਸੂਟ ਮੰਗਵਾ ਲਓ ਤੇ ਜੇ ਤੁਸੀਂ ਬਲੌਗ ਦੇਖਦੇ ਹੋ, ਮੈਨੂੰ ਜ਼ਰੂਰ ਮੈਸੇਜ ਕਰਿਓ। ਚਲੋ ਜੀ, ਕਰ ਦਿਓ ਵੀਡੀਓ ਨੂੰ ਅੱਗੇ ਸ਼ੇਅਰ। ਬਲੌਗ ਦਾ ਤੁਸੀਂ ਦੱਸਿਓ ਕਿਵੇਂ ਲੱਗਿਆ। ਕੱਲ੍ਹ ਨੂੰ ਮਿਲਦੇ ਆਪਾਂ ਸੋਹਣੇ ਸੂਟਾਂ ਦੇ ਨਾਲ, ਸੋਹਣੇ ਬਲੌਗ ਦੇ ਨਾਲ, ਸੋਹਣੀ ਸੋਹਣੀ ਵੀਡੀਓ ਨਾਲ। ਸੋਹਣੇ ਸੋਹਣੇ ਤੁਸੀਂ ਕਮੈਂਟ ਕਰਿਓ ਜੀ। ਸਾਰਿਆਂ ਦਾ thank you, ਧੰਨਵਾਦ ਇੰਨਾ ਵਧੀਆ ਵੀਡੀਓ ਤੇ ਰਿਸਪੌਂਸ ਦੇਣ ਲਈ, ਵੀਡੀਓ ਨੂੰ ਪਿਆਰ ਦੇਣ ਲਈ। ਤੇ ਮਿਲਦੇ ਆਪਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।